ਨਵੇਂ ਸ਼ਹਿਰ ਦਾ ਨਵਾਂ ਤਜਰਬਾ, ਅਲੱਗ-ਅਲੱਗ ਤਰ੍ਹਾਂ ਦੇ ਲੋਕ, ਨਵੀਆਂ-ਨਵੀਆਂ ਸ਼ਕਲਾਂ।
ਸੋ ਮੌਸਮ ਬਹੁਤ ਜ਼ਿਆਦਾ ਵਧੀਆ, ਨਾ ਜ਼ਿਆਦਾ ਠੰਡ ਨਾ ਜ਼ਿਆਦਾ ਗਰਮੀ, ਆਮ ਦਾ ਹੋਇਆ ਹੋਇਆ ਸਮਾਂ। ਇਸ ਟਾਈਮ ਇੱਥੇ ਤੇ ਘੁੰਮਣ ਦਾ ਸਵਾਦ ਹੀ ਕੁਝ ਹੋਰ ਆ, ਮਤਲਬ ਕਿ ਗੱਲਬਾਤ ਹੀ ਕੁਝ ਹੋਰ ਹੈ। ਉਹ ਅਸੀਂ ਉਤਰਨ ਲੱਗੇ ਆ ਭਾਈ, ਸੌ ਰੁਪਏ ਗਏ। ਸੌ, thank you. No, we walk, we walk, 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 we walk. ਇੱਥੇ ਦੇ ਇੱਕ ਲੱਖ ਰੁਪਇਆ ਲਿਆ ਰਿਕਸ਼ੇ ਵਾਲੇ ਨੇ, ਤੀਹ ਤੀਹ ਰੁਪਏ ਹੋ ਗਏ ਇੰਡੀਆ ਦੇ। ਤੇ ਲੇਕ ਵੱਲ ਜਾ ਰਹੇ ਹਾਂ ਅਸੀਂ ਹੁਣ, ਥੋੜਾ ਜਿਹਾ ਦੇਖੀਏ ਮਾਹੌਲ ਹੈਗਾ। ਤਾਂ ਹੋਟਲ ਤੋਂ ਇੱਕ ਕਿਲੋਮੀਟਰ ਵੀ ਨਹੀਂ ਸੀਗਾ, ਅਸੀਂ ਸੋਚਿਆ ਚਲੋ ਵੀ ਰਿਕਸ਼ੇ ਦੇ ਵਿੱਚ ਬੈਠ ਜਾਈਏ। ਨੋ ਨੋ ਨੋ। ਆ ਕੁੱਤੇ ਦੇਖ ਲਓ, ਇੱਥੇ ਆਮ ਫਿਰਦੇ ਨੇ, ਇਹੀ ਇੰਡੀਆ ਦੇ ਵਿੱਚ ਹੁੰਦੇ।
ਰਿਕਸ਼ੇ ਵਾਲੇ ਨੂੰ ਇੱਕ ਲੱਖ ਡੋਂਗ ਕਿਰਾਇਆ ਦੇ ਕੇ ਅਸੀਂ।